ਤੁਸੀਂ ਜੇਲ੍ਹ ਵਿਭਾਗ ਜੁਆਇਨ ਕਰਕੇ ਇੱਕ ਅਜਿਹਾ ਮਹਿਕਮਾ ਜੁਆਇਨ ਕੀਤਾ ਹੈ ਜੋ ਇਸ ਸੁਸਾਇਟੀ ਵਿੱਚ ਅਪਰਾਧ ਕਰਕੇ ਕਾਨੂੰਨ ਅਨੁਸਾਰ ਜੇਲ੍ਹ ਵਿੱਚ ਭੇਜੇ ਗਏ ਕੈਦੀਆਂ ਨੂੰ ਸੰਭਾਲਦਾ ਹੈ ਅਤੇ ਇੱਕ ਚੰਗਾ ਨਾਗਰਿਕ ਬਣਾ ਕੇ ਮੁੜ ਸਮਾਜ ਦੀ ਮੁੱਖ ਧਾਰਾ ਵਿੱਚ ਸ਼ਾਮਲ ਹੋਣ ਲਈ ਮਦਦ ਕਰਦਾ ਹੈ। ਕੈਦੀਆਂ ਦੇ ਸੁਧਾਰ ਲਈ ਕਈ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਨਵੇਂ ਕਿੱਤੇ ਸਿਖਲਾਏ ਜਾ ਰਹੇ ਹਨ। ਕੈਦੀਆਂ ਦੀ ਭਲਾਈ ਲਈ ਨਵੇਂ ਪੈਟਰੋਲ ਪੰਪ ਲਗਾਏ ਜਾ ਰਹੇ ਹਨ। ਇਹ ਤਾਂ ਲਗਾਏ ਜਾ ਰਹੇ ਹਨ ਕਿ ਜਿਹੜੇ ਚੰਗੇ ਆਚਰਣ ਦੇ ਕੈਦੀ ਹਨ, ਉਹ ਆਪਣੇ ਪਰਿਵਾਰਾਂ ਨੂੰ ਤੇ ਆਪਣੇ ਬੱਚਿਆਂ ਨੂੰ ਪੈਟਰੋਲ ਪੰਪਾਂ ਤੇ ਜਾਂ ਬੇਕਰੀਆਂ ਤੇ ਕੰਮ ਕਰਕੇ ਕਮਾਈ ਕਰਕੇ ਦੇਣ, ਤੇ ਨਾਲ ਇੱਥੇ ਉਹ ਕੈਦੀ ਕੰਮ ਕਰ ਸਕਦੇ ਹਨ ਜਿਹੜੇ ਚੰਗੇ ਆਚਰਣ ਵਾਲੇ, ਜਿਹੜੇ ਛੁੱਟੀ ਕੱਟ ਕੇ ਆਪਦੇ ਘਰਾਂ 'ਚ ਪਰਿਵਾਰਾਂ ਤੋਂ ਫੇਰ ਵਾਪਸ ਜੇਲ੍ਹ ਦੇ ਵਿੱਚ ਸਹੀ ਆਚਰਣ ਦੇ ਨਾਲ ਵਾਪਸ ਆਉਂਦੇ ਹਨ। ਜਦੋਂ ਨੌਕਰੀ ਮਿਲਦੀ ਆ, ਉਹਦੇ ਮਨ ਦੇ ਵਿੱਚ ਬਹੁਤ ਵੱਡੇ ਚਾਅ ਤੇ ਮਲਾਰ ਹੁੰਦੇ ਹਨ ਪਰਿਵਾਰ ਦੇ, ਮਾਤਾ ਪਿਤਾ ਦੇ, ਭੈਣਾਂ ਭਰਾਵਾਂ ਦੇ, ਤੇ ਖਾਸ ਕਰਕੇ ਜਿਹੜਾ ਬੱਚਾ ਨੌਕਰੀ ਜੁਆਇਨ ਕਰਦਾ ਹੈ। ਤੇ ਇਹ ਤਾਂ ਹੀ ਸੰਭਵ ਹੋ ਸਕਿਆ ਕਿ ਇੱਕ ਚੰਗੀ ਸਰਕਾਰ ਬਣੀ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਪੰਜਾਬ ਦੀ ਵਾਗਡੋਰ ਸਾਂਭੀ ਆ ਤੇ ਸਮੇਂ-ਸਮੇਂ ਤੇ ਜਦੋਂ ਵੀ ਅਸੀਂ ਪਰਮਿਸ਼ਨ ਮੰਗਦੇ ਆ ਭਰਤੀ ਕਰਨ ਲਈ, ਤੇ ਮੁੱਖ ਮੰਤਰੀ ਸਾਹਿਬ ਵੱਲੋਂ ਪਰਮਿਸ਼ਨ ਦਿੱਤੀ ਜਾਂਦੀ ਆ। 136 ਜਿਹੜੇ ਮਹਿਕਮੇ ਦੇ ਵਿੱਚ ਮੁਲਾਜ਼ਮ ਭਰਤੀ ਕੀਤੇ ਗਏ, ਇਸ ਤੋਂ ਪਹਿਲਾਂ ਵੀ 179 ਕਪੂਰਥਲੇ ਟ੍ਰੇਨਿੰਗ ਸਕੂਲ ਦੇ ਵਿੱਚ ਵਿਅਕਤੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਆ। ਇਹ ਰਿਕੁਐਸਟ ਕਰੂੰਗਾ ਕਿ ਤੁਸੀਂ ਪ੍ਰਪੋਜ਼ਲ ਬਣਾ ਕੇ ਭੇਜੋ ਤੇ ਆਪਾਂ ਹੋਰ ਵੀ ਨੌਜਵਾਨਾਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ ਮੌਕਾ ਦਈਏ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਦੇ ਵਿੱਚ ਜੋ ਮਾਨ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ ਏਜੰਡਾ ਆ, ਜੋ ਸੁਪਨਾ ਆ ਕਿ ਅਸੀਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਬੱਚਿਆਂ ਨੂੰ ਮੌਕਾ ਦਈਏ ਤੇ ਬੱਚੇ ਆਪਦੇ ਸਰੀਰ ਪੱਖੋਂ, ਦਿਮਾਗ ਪੱਖੋਂ ਵਧੀਆ ਤਰੀਕੇ ਨਾਲ ਤਿਆਰ ਹੋ ਕੇ ਆਉਣ, ਆਪਦਾ ਟੈਸਟ ਦੇਣ ਤੇ ਸਾਡੇ ਡਿਪਾਰਟਮੈਂਟਾਂ ਦੇ ਵਿੱਚ ਆਪਦੀ ਨੌਕਰੀ ਲਈ ਅਪਲਾਈ ਕਰਨ ਤੇ ਨੌਕਰੀ ਤੇ ਆਉਣ।